ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਠੀਕ ਆ ਜੀ,
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਤੇ ਜੀਰੇ ਸ਼ਹਿਰ ਦੇ ਪਰਛਾਵੇਂ ਦਾ ਪਿੰਡ ਆ ਮਿੱਤਰੋ। ਜੀਰੇ ਦੇ ਨਾਲ ਬਿਲਕੁਲ ਕਰਕੇ ਵਸਿਆ ਹੋਇਆ ਨਗਰ ਮਿੱਤਰੋ। ਸਨੇਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਮਿਹਨਤੀ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਦੋ ਜਾਨਵਰ ਬਾਈ ਹੁਣਾਂ ਨੇ ਆਪਣੀ ਮਿਹਨਤ ਦੇ ਨਾਲ ਤਿਆਰ ਕਰਕੇ ਮਿੱਤਰੋ ਵੇਚਣੇ ਲਾਏ ਆ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਮਾਲਕਾਂ ਤੋਂ ਲੈ ਕੇ ਤੁਹਾਨੂੰ ਦੱਸ ਦਿੰਦਾ ਕਿਹੜੇ ਜਾਨਵਰ ਦੀ ਕੀ ਡਿਟੇਲ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਪੂ?
ਠੀਕ ਹੈ ਜੀ, ਵਧੀਆ।
ਸਿਹਤਾਂ ਪਰਿਵਾਰ ਚੜ੍ਹਦੀ ਕਲਾ ਚ?
ਹਾਂਜੀ ਹਾਂਜੀ, ਚੱਲ
ਚਲੋ ਸ਼ੁਕਰ ਆ। ਅੱਛਾ ਬਾਪੂ, ਨਾਮ ਦੱਸ ਦੇ ਕਿਹੜਾ ਜੀ ਇੱਕ ਵਾਰੀ।
ਨਾ ਜੀ ਬਲਵੀਰ ਸਿੰਘ।
ਬਲਵੀਰ ਸਿੰਘ।
ਹਾਂਜੀ।
ਸਾਨੂੰ ਬਾਪੂ?
ਦਿਆਲ ਸਿੰਘ।
ਦਿਆਲ ਸਿੰਘ। ਘਰ ਆ ਗਿਆ ਆਪਣਾ ਪਿੰਡ ਦੇ ਵਿੱਚ ਜੇ ਹਨਾ?
ਹਾਂਜੀ।
ਠੀਕ ਹੈ। ਨੇੜੇ ਕੋਈ ਚੀਜ਼ ਜਿਹੜੀ ਪਿੰਡ ਦੇ ਵਿੱਚ ਮਸ਼ਹੂਰ ਜਿਹਨੂੰ ਪਤਾ?
ਮੇਰੇ ਪਾਰਕ ਪਾਰਕ ਹੈ ਮਸੂਰ ਵਾਲ ਦਾ ਅੱਡੇ ਤੇ।
ਠੀਕ ਆ ਜੀ।
ਹਾਂਜੀ।
ਅੱਛਾ ਬਾਪੂ, ਜਿਹੜੀ ਵਹਿੜ ਵੇਚਣੀ ਆਪਾਂ ਪਹਿਲਣ, ਇਹ ਪਹਿਲਾ ਸੂਈ ਸੂੰਦੀ ਐ ਐਤਕੀ?
ਹਾਂਜੀ। ਹਾਂਜੀ, ਪਹਿਲੇ ਸੂਏ ਜੀ।
ਠੀਕ ਆ। ਤੇ ਕਿੰਨੇ ਚਿਰ ਦੀ ਹੋ ਗਈ ਇਹ ਉਮਰ ਦੇ ਵਿੱਚ?
ਉਮਰ ਦੇ ਵਿੱਚ ਅਸੀਂ ਢਾਈਆਂ ਕੁ ਸਾਲਾਂ ਦੀ ਹੈਗੀ ਜੀ।
ਚਾਈਆਂ ਸਾਲਾਂ ਦੀ ਆ।
ਹਾਂ,
ਸਿੰਗ ਦਗਾਈ ਨਹੀਂ ਸੀ ਫਿਰ ਕਿ ਕੀ ਕਾਰਨ ਪ- ਸ਼ੁਰੂ ਤੋਂ
ਇਹ ਸਿੰਗ ਸ਼ੁਰੂ ਤੋਂ ਨਿੰਦਾ ਦਗਾਏ ਜੀ।
ਦਗਾਈ ਨਹੀਂ? ਮੈਂ ਕਈ ਵਾਰੀ ਫੋਟ ਫਾਟ ਫੁੱਟ ਆਉਂਦੀ ਹੁੰਦੀ ਆ।
ਹਾਂਜੀ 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 ਹਾਂਜੀ
ਠੀਕ ਆ। ਸੀਲ ਠੰਡੀ ਹੁੰਦੀ ਚੰਗੀ ਆ ਹਨਾ?
ਹਾਂਜੀ ਹਾਂਜੀ ਜਮਾਂ।
ਦਿਨ ਕਿੰਨੇ ਪਏ ਬਾਪੂ ਹਜੇ ਦੇ?
ਹਾਂਜੀ, ਇਹ ਬਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਬਾਈ ਨੂੰ ਤਰੂ ਪੂਰੇ, ਅੱਜ ਹੈਗੀ ਸੱਤ ਤਰੀਕ, ਤਿੰਨ ਇਹ ਪਏ ਆ ਤੇ ਬ- ਦ- ਉਹ ਬਾਰਾਂ ਤੇਰਾਂ ਦਿਨ ਪਏ, ਪੰਦਰਾਂ ਹਜੇ ਨਾ।
ਹਾਂਜੀ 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 ਪੂਰੀ ਥੱਲਿਓਂ ਬਣ ਜੂਗਾ ਜੀ।
ਹੂੰ, ਬਣ ਜੂਗੀ ਬਾਪੂ ਫਿਰ।
ਹਾਂਜੀ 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 ਹਾਂਜੀ
ਹਾਂ, ਕੋਈ ਸ਼ੱਕ ਨਹੀਂ, ਫਿਰ ਤਾਂ ਫਸ ਜੂਗੀ ਪੰਦਰਾਂ ਦਿਨਾਂ ਦੇ ਵਿੱਚ। ਹੂੰ। ਅੱਛਾ, ਰੇਟ ਬਾਪੂ ਫਿਰ ਇਹਦਾ ਕੀ ਤੈਅ ਕੀਤਾ?
ਰੇਟ ਵੇਖ ਕੇ ਹਾਂਜੀ ਮੌਕੇ ਤੇ ਕਰ ਲਾਂਗੇ ਜੀ।
ਮੌਕੇ ਤੇ ਕਰਾਂਗੇ। ਲੈ ਮਿੱਤਰੋ, ਕੱਚੀ ਵੈੜ ਕਰਕੇ ਹਜੇ ਰੇਟ ਨਹੀਂ ਕੱਢਿਆ ਬਾਪੂ ਉਹਦਾ, ਹਜੇ ਕੱਚੀ ਆ ਕਰਮਾਂ ਵਾਲੀ, ਦਿਨ ਲੈਂਦੀ ਆ। ਪ੍ਰਿੰਟ ਨਸਲ ਦੀ ਚੰਗੀ। ਤੋਰੀ ਬਾਪੂ ਖੋਲੀ ਮਾੜਾ ਜਿਹਾ। ਲੈ ਮਿੱਤਰੋ, ਨਸਲ ਪ੍ਰਿੰਟ ਦੀ ਵੱਛੀ ਪੂਰੀ ਚੰਗੀ ਆ ਕਰਮਾਂ ਵਾਲੀ, ਜਾਤ ਬਾਡੀ ਵਾਲੀ, ਖੁੱਲੇ ਡੁੱਲੇ ਪੇਟ ਦੀ, ਦੁੱਧ ਵਾਲੀ ਵੈੜ ਆ। ਬਾਹਲਾ ਨਹੀਂ ਤਾਂ ਅਠਾਰਾਂ ਵੀਹ ਕਿਲੋ ਦੁੱਧ ਟੋਰ ਨਾਲ ਦੇ ਜੂਗੀ, ਕਿਉਂਕਿ ਮੂੰਹ ਮਾ ਬਹੁਤ ਸੋਹਣਾ ਵੈੜ ਦਾ ਵੇਖੋ ਫਿਰ। ਲਿਆ ਬਾਪੂ ਮੋੜ ਦੇ। ਲੈ ਵੀ ਮਿੱਤਰੋ, ਮੁੱਠੀ ਭਰ ਸਿੰਗ ਜ਼ਰੂਰ ਹੈਗਾ, ਨਸਲ ਚੰਗੀ ਆ, ਪ੍ਰਿੰਟ ਚੰਗਾ ਵਾ, ਥਣ ਲੇਵਾ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਚੁੰਝ ਵਾਲਾ ਮੋੜਾ ਪੂਰਾ ਥਣ ਲੱਗਾ, ਚਵਾਈ ਚੂਈ ਦੀ ਓਕੇ ਨਿਕਲੂਗੀ। ਬਣਦੇ ਬਾਪੂ ਬਸ ਇੱਥੇ। ਸੋਹਣੀ ਸੁਨੱਖੀ ਵੈੜ ਆ, ਪੰਦਰਾਂ ਦਿਨ ਬਾਕੀ ਆ, ਪੰਦਰਾਂ ਦਿਨਾਂ ਦੇ ਕੁਛ ਦੀ ਕੁਛ ਨੇ ਥੱਲੋਂ ਤਿਆਰ ਹੋ ਜਾਣਾ ਮਿੱਤਰੋ। ਰੇਟ ਇਹਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਵਿੱਚੋਂ ਹੋਊਗਾ ਬਿਲਕੁਲ ਵਾਜਬ, ਲੱਖੋਂ ਅੰਦਰ ਵਾਲਾ ਰੇਟ ਹੋਊਗਾ, ਇਹ ਗੱਲ ਨੋਟ ਰੱਖਿਆ ਜੇ ਪਹਿਲਾਂ ਹੀ। ਤੇ ਬਾਈ ਆਹ ਜਿਹੜੀ ਵੈੜ ਪਹਿਲਣ ਆ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਪੰਜਾਂ ਮਹੀਨਿਆਂ ਦੀ।
ਇਹ ਪੰਜਾਂ ਮਹੀਨੇ ਦੀ ਗੱਭਣ, ਚੈੱਕ ਕਰਾਈ ਹੋਈ ਆਪਣੀ?
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਇਹਦਾ ਵੀ ਰੇਟ ਫਿਰ ਮੌਕੇ ਤੇ ਕਰਨਾ?
ਇਹਦੇ ਮੌਕੇ ਤੇ ਕਰ ਲਾਂਗੇ।
ਠੀਕ ਹੈ ਬਾਈ। ਇਹ ਪੰਜਾਂ ਮਹੀਨਿਆਂ ਦੀ ਗੱਭਣ ਵੈੜ ਆ ਮਿੱਤਰੋ, ਇਹਦਾ ਵੀ ਰੇਟ ਬਾਈ ਹੁਣੀ ਮੌਕੇ ਤੇ ਕਰਨਗੇ। ਔਰ ਚੈੱਕ ਪਾਸ ਆ, ਇਹ ਕ੍ਰੋਸ ਅੰਗ ਦੇ ਵਿੱਚ ਦੋਗਲੀ ਵੈੜ ਆ, ਜਿਹੜੇ ਭਰਾ ਨੂੰ ਸਾਂਭਣ ਨੂੰ ਚਾਹੀਦੀ ਬਾਈ ਹੁਣ ਇਹਨਾਂ ਰਾਬਤਾ ਕਾਇਮ ਕਰ ਲਿਆ ਜੇ। ਥੱਲੋਂ ਚੰਗੀ ਨਿਖਰੂਗੀ, ਕਿਉਂਕਿ ਹੋਣੀ ਤਿਆਰੀ ਪੰਜਾਂ ਮਹੀਨਿਆਂ ਦੇ ਹਿਸਾਬ ਨਾਲ। ਬਹੁਤ ਸੋਹਣੀ ਲੇਵਟੀ ਪੱਟੀ ਹੋਈ ਆ, ਗੱਭਣ ਦਾ ਦੱਸਦੀ ਵੀ ਆ ਵੈੜ ਵੀ ਮੈਂ ਗੱਭਣ ਆ, ਬਾਕੀ ਤੁਸੀਂ ਚੈੱਕ ਕਰਵਾ ਲਿਓ ਆਪਦੀ। ਬਾਪੂ ਨੰਬਰ ਕਿੰਨਾ ਆ ਗਿਆ ਆਪਣਾ?
ਆਪਣੇ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਬਾਹਠ ਸੱਤਰ।
ਜੀ। ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਜ਼ੀਰੋ ਬਾਹਠ ਸੱਤਰ, ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਬਾਹਠ ਸੱਤਰ ਬਾਈ ਹੁਣਾਂ ਦਾ ਨੰਬਰ ਆ, ਪਿੰਡ ਸਨੇਰਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਬਾਹਠ ਸੱਤਰ। ਹਾਂਜੀ।